ਨਿੱਘੀ ਗੋਦ ਦੇ ਵਿੱਚ ਰੰਗਲੇ ਸੱਜਣ, ਹਰ ਇੱਕ ਨੂੰ ਪ੍ਰੇਮ ਕਰਨ ਵਾਲੇ ਭਾਈ ਸਾਹਿਬ ਭਾਈ ਪ੍ਰੀਤਮ ਸਿੰਘ ਜੀ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਆਪ ਜੀ ਰੱਬ ਰੂਪ ਸੰਗਤਾਂ ਦੇ ਰੂਪ ਵਿੱਚ ਸ਼ਾਮਲ ਹੋਏ ਹੋ। ਜਿੱਥੋਂ ਤੱਕ ਰਾਗੀ ਪ੍ਰੀਤਮ ਸਿੰਘ ਦੇ ਜੀਵਨ ਦਾ ਸਵਾਲ ਹੈ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਵੱਖੋ ਵੱਖਰੇ ਬੁਲਾਰਿਆਂ ਨੇ ਉਹਨਾਂ ਦੇ ਜੀਵਨ ਬਾਰੇ ਵਿਸਥਾਰ ਸਹਿਤ ਚਾਨਣਾ ਪਾਇਆ। ਦੂਸਰਾ ਹੁੰਦਾ ਮੌਤ ਦਾ ਵਿਸ਼ਾ। ਧੰਨ ਧੰਨ ਸ੍ਰੀ ਹਜ਼ੂਰ ਬਾਬਾ ਮੀਆਂ ਸਿੰਘ ਜੀ ਮਹਾਰਾਜ ਸਿਆੜ ਸਾਹਿਬ ਵਾਲੇ, ਉਹਨਾਂ ਦੇ ਦਰੋਂ ਘਰੋਂ ਵਰਸਾਏ ਹੋਏ ਜਥੇਦਾਰ ਸਕੱਤਰ ਸਾਹਿਬ ਸਰਦਾਰ ਮਨਮੋਹਨ ਸਿੰਘ ਜੀ ਉੱਭੀ, ਮੌਤ ਦੇ ਵਿਸ਼ੇ ਤੇ ਇਹਨਾਂ ਨੇ ਬੜੇ ਹੀ ਸੁਚੱਜੇ ਢੰਗ ਨਾਲ ਚੋਣਵੇਂ ਸ਼ਬਦਾਂ ਨਾਲ ਇਸ ਵਿਸ਼ੇ ਤੇ ਚਾਨਣਾ ਪਾਇਆ ਹੈ। ਬੋਲਣ ਨੂੰ ਕੁਝ ਰਹਿ ਨਹੀਂ ਗਿਆ, ਸਮੇਂ ਦੀ ਵੀ ਘਾਟ ਹੈ। ਇਸ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਇੰਦਰਜੀਤ ਸਿੰਘ ਜੀ ਸਰਾਭੇ ਵਾਲੇ, ਜੋ ਕਿ ਮੇਰੇ ਪਰਮ ਮਿੱਤਰ ਨੇ, ਉਹਨਾਂ ਨੇ ਵੀ ਗੁਰਬਾਣੀ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਹੁਕਮਨਾਮੇ ਦੇ ਰੂਪ ਦੇ ਵਿੱਚ ਆਪ ਜੀ ਨੂੰ ਸੁਣਾਇਆ। ਸੋ ਸਾਰੀ ਗੁਰਬਾਣੀ ਦਾ, ਸਾਰੇ ਬੁਲਾਰਿਆਂ ਦਾ ਇੱਕੋ ਇੱਕ ਮਕਸਦ, ਇੱਕੋ ਇੱਕ ਨਿਸ਼ਾਨਾ, ਸਮੁੱਚੇ ਮਹਾਂਪੁਰਖਾਂ ਦਾ, ਜਿੰਨੇ 36 ਮਹਾਂਪੁਰਖਾਂ ਦੀ ਬਾਣੀ ਹੈ, ਉਹਨਾਂ ਸਾਰੇ ਮਹਾਂਪੁਰਖਾਂ ਦੀ ਬਾਣੀ ਨੂੰ ਪੜ੍ਹੋ, ਵਿਚਾਰੋ, ਇੱਕੋ ਇੱਕ ਗੱਲ ਦਾ ਜ਼ਿਕਰ ਆਉਂਦਾ ਹੈ ਵੀ ਐ ਮਨੁੱਖ, ਤੈਂ ਸਦਾ ਨਹੀਂ ਰਹਿਣਾ, ਸੰਗਤ ਕਰ ਭਲੇ ਪੁਰਖਾਂ ਦੀ ਅਤੇ ਗੁਰੂ ਗੁਰੂ ਕਰ। ਇਹ ਤੋਂ ਵੱਡੀ ਕੋਈ ਉਪਦੇਸ਼ ਨਹੀਂ, ਇਹ ਤੋਂ ਵੱਡਾ ਕੋਈ ਸੰਦੇਸ਼ ਨਹੀਂ। ਆਓ, ਮੈਂ ਜ਼ਿਆਦਾ ਨਾ ਬੋਲਦਾ ਹੋਇਆ ਖਿਮਾ ਦਾ ਜਾਚਕ ਹਾਂ, ਕਿਉਂਕਿ ਦਾਸ ਦੇ ਨਾਲ ਬਹੁਤ ਪ੍ਰੇਮ ਸੀ, ਸਾਡੇ ਰਿਸ਼ਤੇ ਚਾਚਾ ਜੀ ਲੱਗਦੇ ਸੀ। ਹਰ ਰੋਜ਼ ਸਿਮਰਨ ਕਰਦਾ ਦਾਸ, ਜੋ ਬਾਬੇ ਨੇ ਸਥਾਨ ਬਖਸ਼ਿਆ ਸ਼ਾਮ ਨੂੰ, ਹਰ ਰੋਜ਼ ਇਹਨਾਂ ਨੇ ਸਿਮਰਨ ਦੇ ਵਿੱਚ ਹਾਜ਼ਰੀ ਵੀ ਲਾਉਣੀ, ਕੀਰਤਨ ਵਿੱਚ ਵੀ ਹਾਜ਼ਰੀ ਹਰ ਰੋਜ਼ Thath dango ਵਿੱਚ ਇਹਨਾਂ ਦੀ ਹੋਇਆ ਕਰਦੀ ਸੀ। ਕਈ ਵਾਰ ਹੁਣ ਭੁਲੇਖਾ ਵੀ ਪੈਂਦਾ ਹੈ। ਅਸੀਂ ਜਦੋਂ 1 ਤਰੀਕ ਨੂੰ ਸਿਆੜ ਸਾਹਿਬ ਜਾਂਦੇ ਹਾਂ, ਬਾਬਾ ਮੇਜਰ ਸਿੰਘ ਨੂੰ ਮੈਂ ਦੱਸੀ ਗੱਲ, ਮੈਂ ਆਪਦੇ ਬੇਟੇ ਨੂੰ ਕਿਹਾ, ਬਲਪ੍ਰੀਤ ਨੂੰ, ਮੈਂ ਜਾਣਾ, ਤੂੰ ਨਾਲ ਚੱਲ। ਕਹਿੰਦਾ ਡੈਡੀ ਅੱਗੇ ਤਾਂ ਪ੍ਰੀਤਮ ਸਿੰਘ ਚਾਚਾ ਜੀ ਹੁੰਦੇ ਸੀਗੇ, ਉਹ ਬਾਅਦ 'ਚ ਸਾਂਭ ਲੈਂਦੇ ਸੀ। ਐਂ ਤਾਂ ਸਾਡੇ ਕਿਰਪਾਲ ਸਿੰਘ ਚਾਚਾ ਜੀ ਵੀ ਬਹੁਤ ਸੁਚੱਜੇ ਢੰਗ ਨਾਲ ਡਿਊਟੀ ਕਰਦੇ ਆ ਉੱਥੇ। ਕਹਿੰਦੇ ਫਿਰ ਤੁਸੀਂ ਜਾ ਆਓ ਇਕੱਲੇ। ਕਹਿਣ ਤੋਂ ਭਾਵ ਕੀ ਆ, ਇਨਸਾਨ ਦੇ ਜਾਣ ਦਾ ਘਾਟਾ ਨਹੀਂ ਪੂਰਾ ਹੁੰਦਾ ਹੈ, ਕੰਮ ਸਾਰੇ ਹੀ ਚੱਲੀ ਜਾਂਦੇ ਹੁੰਦੇ ਆ, ਕੰਮ ਕਿਸੇ ਦਾ ਰੁਕਦਾ ਨਹੀਂ ਹੁੰਦਾ। ਪਰ ਜਿਹੜਾ ਉਸ ਸ਼ਖਸੀਅਤ ਦਾ ਮਾਣ ਸਨਮਾਨ ਤੇ ਉਹਦਾ ਜਿਹੜਾ ਥਾਂ ਹੈ, ਉਹ ਹਮੇਸ਼ਾ ਹੀ ਉਹਦੇ ਮਿੱਤਰਾਂ ਨੂੰ, ਉਹਦੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਖੜਕਦਾ ਰਹੇਗਾ ਬਈ ਕਾਸ਼ ਉਹ ਹੁੰਦੇ। ਆਓ, ਸਰਦਾਰ ਰਜਿੰਦਰ ਸਿੰਘ ਜੀ ਜੋਧਾ, ਸਾਬਕਾ ਸਰਪੰਚ, ਉਚੇਚੇ ਤੌਰ ਤੇ ਹਾਜ਼ਰੀ ਲਵਾਉਂਦੇ ਹਾਂ। ਹੁਣ ਮੈਂ ਇੰਨਾ ਕੁ ਬੋਲਦਾ ਖੇਮਾ ਦਾ ਜਾਚਕ ਹਾਂ, ਸਤਿਨਾਮ ਵਾਹਿਗੁਰੂ ਦਾ ਆਪਾਂ ਜਾਪ ਕਰ ਲਈਏ ਪੰਜ ਛੇਤੀ ਵਾਰੀ। ਉਸ ਤੋਂ ਬਾਅਦ ਸਮੇਂ ਦੀ ਸਮਾਪਤੀ। ਸਾਰੀ ਸੰਗਤ ਦਾ ਕੋਟਾਨ ਕੋਟ ਕੋਟ ਵਾਰ ਧੰਨਵਾਦ ਪਰਿਵਾਰ ਵੱਲੋਂ। ਸਮੁੱਚੇ ਜਥਿਆਂ ਦਾ ਨਾਂ ਭਾਈ ਸੇਵਾ ਸਿੰਘ ਨੇ ਆਪ ਜੀ ਨੂੰ ਦੱਸ ਦਿੱਤੇ ਨੇ। ਸਾਰਿਆਂ ਦਾ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ। ਗੁਰੂ ਕਾ ਲੰਗਰ ਛਕ ਕੇ ਜਾਣਾ, ਚਾਹ ਦਾ ਲੰਗਰ ਛਕ ਕੇ ਜਾਣਾ। ਆਓ ਸਿਮਰਨ ਵਿੱਚ ਜੁੜੀਏ, ਉਸ ਤੋਂ ਬਾਅਦ ਸਮਾਪਤੀ ਹੋਵੇਗੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।